ਦੇਖੋ, ਇਹ ਅੱਜ ਜਿਹੜਾ ਨਾ ਅਸੀਂ ਇਹਨੂੰ ਖਾਸ ਤੌਰ ਤੇ ਟੈਕਨੋਲੋਜੀ ਡੇ ਦੀ ਤਰ੍ਹਾਂ ਦੇਖ ਰਹੇ ਹਾਂ ਔਰ ਮੈਨੂੰ ਦੱਸ ਕੇ ਬੜੀ ਖੁਸ਼ੀ ਹੋਏਗੀ ਵੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਵੀ ਤਕਨੀਕ ਅਵੇਲੇਬਲ ਹੈ, ਉੱਥੇ ਡਿਸਪਲੇ ਕੀਤੀ ਗਈ ਹੈ। ਜਿਵੇਂ ਰੋਬੋਟ ਹੈ, ਰੋਬੋਟ ਦੇ ਨੈਕਸਟ ਜਨਰੇਸ਼ਨ ਕੋਬਟ ਆ ਗਏ ਹੈ। ਇਦਾਂ ਹੀ ਜਿਹੜੀਆਂ ਇਨਸਪੈਕਸ਼ਨ ਵਾਲੀਆਂ ਮਸ਼ੀਨਾਂ, ਉਹ ਨਿਊ ਜਨਰੇਸ਼ਨ ਮਸ਼ੀਨਸ ਆ ਗਈਆਂ। ਸੋ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿਹੜੀ ਮੈਨੂਫੈਕਚਰਿੰਗ ਇੰਡਸਟਰੀ ਹੈ ਨਾ, ਉਹ ਬਦਲ ਰਹੀ ਹੈ, ਜ਼ਿਆਦਾ ਐਕੂਰੇਸੀ ਵੱਲ ਜਾ ਰਹੀ ਹੈ, ਘੱਟ ਵਰਕਫੋਰਸ ਨਾਲ ਚੱਲ ਰਹੀ ਹੈ, ਕਿਉਂਕਿ ਜਿਹੜੀ ਇਨਪੁਟ ਕਾਸਟ ਹੈ, ਚਾਹੇ ਉਹ ਮੈਨ ਹੈ, ਮਸ਼ੀਨ ਹੈ, ਮਟੀਰੀਅਲ ਹੈ, ਵੱਧ ਰਹੀ ਹੈ। ਸੋ ਲੁਧਿਆਣੇ ਦੀ ਇੰਡਸਟਰੀ ਬੜੇ ਕਰੂਸ਼ੀਅਲ ਟਾਈਮ ਚੋਂ ਲੰਘ ਰਹੀ ਹੈ। ਸੋ ਜੇ ਅਸੀਂ ਆਪਣੇ ਆਪ ਨੂੰ ਦੁਨੀਆ ਦੇ ਮਿਆਰ ਤੇ ਲੈ ਕੇ ਜਾਣਾ ਹੈ, ਕੁਆਲਿਟੀ ਬੈਟਰ ਕਰਨੀ ਹੈ, ਪ੍ਰੋਡਕਟਿਵਿਟੀ ਬੈਟਰ ਕਰਨੀ ਹੈ, ਤਾਂ ਸਾਨੂੰ ਨਵੀਆਂ ਟੈਕਨੀਕਸ ਅਡਾਪਟ ਕਰਨੀਆਂ ਪੈਣਗੀਆਂ। ਔਰ ਪਿਛਲੀ ਵਾਰ ਨਾਲੋਂ ਇਸ ਵਾਰ ਕੋਈ ਡਬਲ ਜਿਹੜੇ ਐਗਜ਼ੀਬਿਟਰ ਹੈ ਉਹ ਵਿਜ਼ਿਟ ਕੀਤੇ ਔਰ ਮੈਨੂੰ ਦੱਸ ਕੇ ਖੁਸ਼ੀ ਹੋਏਗੀ, ਬਹੁਤ ਸਾਰੀਆਂ ਮਸ਼ੀਨਾਂ ਅੱਜ ਇੱਥੇ ਹੀ ਵਿਕ ਗਈਆਂ।
ਸਰ, ਕ੍ਰੀਏਸ਼ਨ ਕਿੱਦਾਂ ਦੀ ਲੱਗੀ, ਕ੍ਰੀਏਸ਼ਨ ਜਿਹੜੀ ਕੀਤੀ, ਇਨੋਵੇਸ਼ਨ?
ਦੇਖੋ, ਬਹੁਤ ਸਾਰੇ ਜਿਹੜੇ ਸਟਾਲ ਹੈ, ਉਹਨਾਂ ਨੇ ਜਿਹੜੀ ਨਵੀਆਂ ਚੀਜ਼ਾਂ ਲਿਆਂਦੀਆਂ, ਕਈ ਉਹਦੇ ਚ ਇਨੋਵੇਸ਼ਨ ਹੈ, ਕਈ ਨਵੀਆਂ ਤਕਨੀਕ ਹੈ। ਈਵਨ ਜਿਹੜੀ ਲੁਧਿਆਣੇ ਦੀ ਮਸ਼ੀਨ ਟੂਲ ਇੰਡਸਟਰੀ ਹੈ, ਉਹਨੇ ਵੀ ਬੜੇ ਸੁਧਾਰ ਕੀਤੇ ਹੈ। ਮੈਂ ਸਭ ਤੋਂ ਉਹਨਾਂ ਨੂੰ ਮੁਬਾਰਕਬਾਦ ਦਵਾਂਗਾ ਵੀ ਉਹਨਾਂ ਨੇ ਕਾਫੀ ਮਸ਼ੀਨਾਂ 'ਚ ਇੰਪਰੂਵਮੈਂਟ ਕੀਤੀ ਹੈ।
ਅੱਜ ਸਰ ਜਿਹੜਾ ਚਿਹਰਿਆਂ ਤੇ ਮੁਸਕਾਨ ਦੇਖੀ ਗਈ ਜਿਹੜੇ ਵਿਜ਼ਟਰ ਆਉਣ ਤੇ, ਔਰ ਕਾਫੀ ਸਟਾਲ ਜਿਹੜੇ ਆ, ਸਟਾਲ ਦੇ ਜਿਹੜੇ ਜਿੰਨ ਲਗਾਏ ਆ, ਬਹੁਤ ਖੁਸ਼ ਨੇ।
ਹਾਂਜੀ, ਇਹ ਦੇਖੋ, ਇਹ ਸਾਰੀ ਟੀਮ ਦੀ ਮਿਹਨਤ ਹੈ ਵੀ ਅਸੀਂ ਕਾਫੀ ਇੱਕ ਸਾਲ ਤੋਂ ਜ਼ੋਰ ਲਾਈਦਾ ਵੀ ਜਿਹੜੇ ਇੱਕ ਤਾਂ ਵਿਜ਼ਟਰ ਹੈ, ਕੁਆਲਿਟੀ ਵਿਜ਼ਟਰ ਆਉਣ ਔਰ ਜਿਹੜੇ ਸਟਾਲ ਹੈ ਉਹਦੇ ਤੇ ਬੈਸਟ ਜਿਹੜੇ ਇਕਵਿਪਮੈਂਟ ਹੈ ਉਹ ਲਿਆਂਦੇ ਜਾਣ।
ਠੀਕ ਹੈ ਸਰ।